ਸਤਿ ਸ਼੍ਰੀ ਅਕਾਲ ਦੋਸਤੋ, ਇੱਕ ਨਵੇਂ ਬਲੌਗ 'ਚ ਫੇਰ ਤੁਹਾਡਾ ਇੱਕ ਵਾਰ ਸਵਾਗਤ ਹੈ। ਅੱਜ ਬਹੁਤ ਦਿਨਾਂ ਬਾਅਦ ਸਬੱਬ ਬਣਿਆ mianpur ਦੇ ਖੇਡ ਮੈਦਾਨ 'ਚ ਆਪਾਂ। mianpur ਦੇ ਖੇਡ ਮੈਦਾਨ ਨੂੰ ਤੁਸੀਂ ਕਹਿ ਲਓ ਘਾੜ ਇਲਾਕੇ ਦੀ ਖੇਡ ਨਰਸਰੀ ਕਹਿ ਸਕਦੇ ਹਾਂ। ਇੱਥੋਂ ਅਨੇਕਾਂ ਹੀ ਖਿਡਾਰੀ ਪੁਲਿਸ ਵਿਭਾਗ 'ਚ, ਸਿੱਖਿਆ ਵਿਭਾਗ ਦੇ ਰਾਹੀਂ, ਵਾਲੀਬਾਲ ਦੇ ਰਾਹੀਂ, ਕਬੱਡੀ ਦੇ ਰਾਹੀਂ, ਰੱਸਾਕਸੀ ਦੀ ਇੱਥੇ ਦੀ ਟੀਮ ਨੈਸ਼ਨਲ ਲੈਵਲ ਤੇ ਗਈ ਹੈ। ਸੋ ਅੱਜ ਹਲਕਾ ਵਿਧਾਇਕ ਦਿਨੇਸ਼ ਚੱਢਾ ਜੀ ਇੱਥੇ ਖੇਡ ਗਤੀਵਿਧੀ ਨੂੰ ਉਤਸ਼ਾਹਿਤ ਕਰਨ ਆ ਰਹੇ ਆ। ਸੋ ਸਾਰੀ ਗੱਲਬਾਤ ਅੱਗੇ ਤੁਸੀਂ ਦੇਖੋਗੇ ਅੱਜ ਦੇ ਬਲੌਗ 'ਚ।
ਜਿਵੇਂ ਕਿ ਅੱਜ ਪਤਾ ਹੀ ਹੈ ਕਿ ਸਰਕਾਰ ਵੱਲੋਂ ਤੰਦਰੁਸਤੀ ਜਿਹੜਾ ਮਿਸ਼ਨ ਹੈ, ਉਹਦਾ ਸੁਨੇਹੇ ਤਹਿਤ ਇੱਕ ਘਾੜ ਇਲਾਕੇ ਦਾ ਪਿੰਡ mianpur ਦੇ ਵਿੱਚ ਪ੍ਰੋਗਰਾਮ ਰੱਖਿਆ ਗਿਆ। ਜਿੱਥੋਂ ਤੱਕ mianpur ਦੇ ਇਸ ਨਗਰ ਦੀ ਗੱਲ ਹੈ, ਇਸ ਗਰਾਊਂਡ ਦੀ ਗੱਲ ਹੈ, ਯੂਥ ਵੈਲਫੇਅਰ ਕਲੱਬ ਦੀ ਗੱਲ ਹੈ, ਤਾਂ ਤਕਰੀਬਨ ਪਿਛਲੇ ਕਾਫੀ ਲੰਮੇ ਸਮੇਂ ਤੋਂ ਇੱਥੇ ਦੇ ਜਿਹੜੇ ਜਦੋਂ ਕਲੱਬ ਦੀ ਫਾਰਮੇਸ਼ਨ ਹੋਈ ਹੈ, ਇੱਥੇ ਨੇ ਇੱਥੇ ਦੇ ਐਥਲੀਟ ਜਿਹੜੇ ਹਨ, ਖਿਡਾਰੀ ਹਨ, ਉਹ ਨੈਸ਼ਨਲ ਲੈਵਲ 'ਤੇ ਬਹੁਤ ਉੱਚੀਆਂ ਮੱਲਾਂ ਮਾਰ ਚੁੱਕੇ ਹਨ। ਬਹੁਤ ਪੁਰਾਣੇ ਸਮੇਂ ਦੀ ਗੱਲ ਹੈ ਕਿ ਇੱਕ ਸਮੇਂ ਦੇ ਵਿੱਚ ਜਦੋਂ ਇੱਥੇ ਦੀ ਹੈਂਡਬਾਲ ਦੀ ਟੀਮ ਜਦੋਂ ਪੰਜਾਬ ਦੀ ਨੈਸ਼ਨਲ ਖੇਡਦੀ ਸੀ, ਤਾਂ ਉਹਦੇ ਵਿੱਚ ਛੇ ਪਲੇਇੰਗ ਇਸ mianpur ਸਕੂਲ ਦੇ ਹੁੰਦੇ ਸੀ, ਅਤੇ ਨਾਲ ਹੀ ਜਦੋਂ ਵਾਲੀਬਾਲ ਦਾ ਕੋਈ ਨੈਸ਼ਨਲ ਲੈਵਲ ਦਾ ਮੈਚ ਹੁੰਦਾ ਸੀ, ਉਹਦੇ ਵਿੱਚ ਵੀ ਪਲੇਇੰਗ ਵਿੱਚ ਸਾਡੇ ਵੱਧ ਤੋਂ ਵੱਧ ਜਿਹੜੇ ਬੱਚੇ ਇੱਥੋਂ ਜਾਂਦੇ ਸੀ। ਸੋ ਸਾਡੇ ਪਿੰਡ ਵਿੱਚ ਵੀ ਬਹੁਤ ਉੱਚ ਕੋਟੀ ਦੇ ਜਿਹੜੇ ਪਲੇਅਰ ਹਨ, ਜੋ ਕਿ ਵੈਟਰਨ ਹਨ, ਉਹ ਉੱਪਰਲੀ ਉਮਰ ਦੇ ਵਿੱਚ ਹਨ, ਪਰ ਹਲੇ ਵੀ ਉਹ ਗਰਾਊਂਡ ਦੇ ਨਾਲ ਜੁੜੇ ਹੋਏ ਹਨ। ਇਸ ਕਲੱਬ ਦੀ ਜਿਹੜੀ ਫਾਰਮੇਸ਼ਨ ਹੈ, ਉੱਨੀ ਸੌ ਪਚਾਨਵੇਂ ਦੇ ਵਿੱਚ ਇਸ ਕਲੱਬ ਨੂੰ ਸਟੇਟ ਦਾ ਬੈਸਟ ਜਿਹੜਾ ਯੂਥ ਕਲੱਬ ਚੁਣਿਆ ਗਿਆ ਸੀ। ਸੋ ਪੀੜ੍ਹੀ ਦਰ ਪੀੜ੍ਹੀ ਜਿਹੜੀ ਇੱਥੇ ਦੀ ਰਹਿਨੁਮਾਈ ਹੈ, ਉਹ ਵੱਖੋ ਵੱਖ ਸਾਡੇ ਜਿਹੜੇ ਸੀਨੀਅਰ ਆਗੂਆਂ ਨੇ ਕੀਤੀ ਹੈ, ਜੋ ਕਿ ਆਪਣੇ ਆਪਣੇ ਖੇਤਰ ਦੇ ਵਿੱਚ ਬੜੇ ਪ੍ਰਸਿੱਧ ਹੋਏ ਹਨ। ਸੋ ਹੁਣ ਜਿਹੜਾ ਇੱਥੇ ਦਾ ਅਗਲਾ ਜਿਹੜਾ ਪ੍ਰੋਗਰਾਮ ਹੈ, ਪਿਛਲੇ ਸਾਲਾਂ ਤੋਂ ਇੱਥੇ ਜਿਹੜੀ all India national champion team ਰੱਸਾਕਸੀ ਦੀ ਇੱਥੇ ਦੀ ਹੋਈ ਹੈ, ਅਤੇ ਬੜੇ ਮਾਣ ਵਾਲੀ ਗੱਲ ਹੈ ਕਿ ਇੱਕ ਹੋਮ ਗਰਾਊਂਡ 'ਚੋਂ ਐਡਾ ਵੱਡਾ ਜਿਹੜਾ ਰੁਤਬਾ ਲੈਣਾ ਬੜਾ ਔਖਾ ਹੈ। ਇਸੇ ਤਰ੍ਹਾਂ ਪਿਛਲੇ ਸਮੇਂ ਤੋਂ ਇੱਥੇ ਲੀਗ ਚੱਲਦੀ ਹੈ ਕ੍ਰਿਕਟ ਦੀ, ਕ੍ਰਿਕਟ ਦੀ ਇੱਕ ਨਰਸਰੀ ਬਣ ਗਈ ਹੈ, ਕ੍ਰਿਕਟ ਦੇ ਪਲੇਅਰ ਇੱਥੋਂ ਪੈਦਾ ਹੁੰਦੇ ਆ ਅਤੇ ਉਹਨਾਂ ਦਾ ਡੇਲੀ ਦਾ ਰੂਟੀਨ ਹੈ। ਇਸ ਤੋਂ ਇਲਾਵਾ ਵਾਲੀਬਾਲ ਚੱਲਦੀ ਹੈ, ਹੈਂਡਬਾਲ ਚੱਲਦੀ ਹੈ, ਐਥਲੈਟਿਕਸ ਚੱਲਦੀ ਹੈ। ਰੱਸਾਕਸੀ ਨੇ ਤਾਂ ਜਿੱਥੇ ਮੱਲਾਂ ਮਾਰੀਆਂ, ਹੁਣ ਸਾਡੇ ਕੋਲ ਜਿਹੜਾ ਅਤਿ ਆਧੁਨਿਕ ਜਿਹੜਾ ਜਿੰਮ ਹੈ, ਕੁਛ ਕੁ ਚੀਜ਼ਾਂ ਦੀ ਘਾਟ ਹੈ ਸਾਡੇ ਕੋਲ। ਇੱਥੇ ਘਾੜ ਇਲਾਕੇ ਦੇ ਵਿੱਚ ਇੱਕੋ ਜਿੰਮ ਹੈ ਜੋ ਕਿ ਫ੍ਰੀ ਆਫ ਕੋਸਟ 'ਤੇ ਬੱਚਿਆਂ ਨੂੰ ਟ੍ਰੇਨਿੰਗ ਦਿੱਤੀ ਜਾਂਦੀ ਹੈ। ਸਵੇਰੇ ਪੰਜ ਵਜੇ ਤੋਂ ਲੈ ਕੇ ਸੱਤ, ਸਾਢੇ ਸੱਤ ਵਜੇ ਤੱਕ, ਸ਼ਾਮ ਨੂੰ ਚਾਰ ਵਜੇ ਤੋਂ ਲੈ ਕੇ ਅੱਠ, ਸਾਢੇ ਅੱਠ ਵਜੇ ਤੱਕ ਇੱਥੇ ਪਲੇਅਰ ਹੁੰਦੇ ਹੈ। ਸੋ ਘਾੜ ਇਲਾਕੇ ਦਾ ਇੱਕੋ ਇੱਕ ਸਾਡਾ ਇਹ ਇੱਕ ਗਰਾਊਂਡ ਹੈ ਜੋ ਕਿ ਬਚ ਚੁੱਕਿਆ ਹੈ। ਸੋ ਇੱਕ ਨਸ਼ਿਆਂ ਤੋਂ ਮੁਕਤ ਜਿਹੜਾ ਸੁਨੇਹਾ ਦੇਣ ਦਾ ਉਪਰਾਲਾ ਕਲੱਬ ਵੱਲੋਂ ਹੈ, ਇਸ ਗਰਾਊਂਡ ਦੇ ਉਪਜ ਵੱਲੋਂ ਹੈ। ਆ ਹੁਣ ਵੀ ਤੁਹਾਡੇ ਸਾਹਮਣੇ ਇੱਥੇ ਦਾ ਪ੍ਰਾਇਮਰੀ ਸਕੂਲ ਹੈ, ਉਸ ਨੇ ਪਿਛਲੇ ਕਾਫੀ ਸਮੇਂ ਤੋਂ ਜਿਹੜੀ ਨੈਸ਼ਨਲ ਸਟਾਈਲ ਕਬੱਡੀ ਦੇ ਵਿੱਚ ਪੰਜਾਬ ਦੇ ਵਿੱਚ ਪੁਜ਼ੀਸ਼ਨਾਂ ਹਾਸਲ ਕਰੀਆਂ ਅਤੇ ਨਾਲ ਹੀ ਐਥਲੈਟਿਕਸ ਦੇ ਵਿੱਚ ਵੀ ਅਥ- ਜਿਹੜੀਆਂ ਪੁਜ਼ੀਸ਼ਨਾਂ ਹਾਸਲ ਕਰੀਆਂ। ਸੋ ਹਰ ਜਿਹੜੀ ਪੁੰਗਰ ਦੀ ਜਿਹੜੀ ਸਾਡੀ ਨਸਲ ਹੈ ਉਹ ਖਿਡਾਰੀ ਪੈਦਾ ਹੁੰਦੀ ਹੈ। ਤੇ ਆਉਣ ਵਾਲੇ ਸਮੇਂ ਦੇ ਵਿੱਚ ਜੇਕਰ ਸਰਕਾਰ ਸਾਨੂੰ ਹੋਰ ਤਰ੍ਹਾਂ ਦੀ ਮਦਦ ਕਰੇ, ਜਿਵੇਂ ਕਿ ਸਾਡੇ ਕੋਲ ਦੋ ਸੌ ਮੀਟਰ ਦਾ ਟਰੈਕ ਹੈ, ਜੇਕਰ ਇਹ ਚਾਰ ਸੌ ਮੀਟਰ ਦਾ ਟਰੈਕ ਹੋ ਜਾਵੇ ਤਾਂ ਅਸੀਂ ਆਉਣ ਵਾਲੇ ਸਮੇਂ ਦੇ ਵਿੱਚ ਇੱਥੋਂ ਬਹੁਤ ਵਧੀਆ ਖਿਡਾਰੀ ਪੈਦਾ ਕਰ ਸਕਦੇ ਹਾਂ। ਪੁਲਿਸ ਭਰਤੀ, ਆਰਮੀ ਦੇ ਵਿੱਚ ਜਾਂ ਰਿਕਰੂਟਮੈਂਟ ਦੇ ਵਿੱਚ ਇੱਥੋਂ ਟ੍ਰੇਨਿੰਗ ਲੈ ਕੇ ਬੱਚੇ ਨੌਕਰੀਆਂ 'ਤੇ ਆ ਗਏ ਹਨ। ਸੋ ਜਿਹੜੇ ਸਾਡੇ ਉਪਰਾਲੇ ਆ ਉਹ ਬੜੇ ਉੱਦਮ ਨਾਲ ਚੱਲਦੇ ਹਨ। ਅਸੀਂ ਆਸ ਕਰਦੇ ਹਾਂ ਕਿ ਸਰਕਾਰ ਇਹ ਸਾਡੇ 'ਤੇ ਜਿਹੜੀ ਕਿ ਸਾਡੀ ਸਹਾਇਤਾ ਕਰੇਗੀ ਅਤੇ ਆਉਣ ਵਾਲੇ ਸਮੇਂ 'ਚ ਅਸੀਂ ਵਧੀਆ ਹੱਲ ਕਰ ਸਕਦੇ ਹਾਂ, ਤਾਂ ਕਿ ਨਸ਼ਿਆਂ ਮੁਕਤ ਪੰਜਾਬ ਅਤੇ ਹੋਰ ਜਿਹੜਾ ਤੰਦਰੁਸਤ ਪੰਜਾਬ ਦਾ ਮਿਸ਼ਨ ਲੈ ਕੇ ਅਸੀਂ ਆਪਣੇ ਇਲਾਕੇ ਨੂੰ, ਆਪਣੇ ਪੰਜਾਬ ਨੂੰ ਦੇ ਸਕਦੇ ਹਾਂ। ਅਤੇ ਇੱਕ ਗੱਲ ਹੋਰ ਕਰਨੀ ਹੈ, ਸਾਡੇ ਕਲੱਬ ਦੇ ਸਾਥੀ ਨਾਲ ਖੜ੍ਹੇ ਸਾਡੇ, ਇਹ ਇੱਕ ਟੀਮ ਹੈ, ਟੀਮ ਵਰਕ ਹੈ ਅਤੇ ਅਸੀਂ ਇੱਕ ਨਵਾਂ ਜਿਹੜਾ ਇੱਕ ਆਪਣੇ ਪਿੰਡ ਨੂੰ ਸੰਭਾਲਣ ਦਾ ਜ਼ਿੰਮਾ ਲੈ ਰਹੇ ਹਾਂ। Under eight, under ten, under twelve, under fourteen, ਇਹਨਾਂ ਬੱਚਿਆਂ ਨੂੰ ਅਸੀਂ ਖੇਡ ਦੇ ਮੈਦਾਨਾਂ ਵਿੱਚ ਲੈ ਕੇ ਆਵਾਂਗੇ ਅਤੇ ਉਹਨਾਂ ਦੇ ਮੰਥਲੀ ਕੰਪੀਟੀਸ਼ਨ ਕਰਾਵਾਂਗੇ। ਇੱਕ ਪਿੰਡ ਤੋਂ ਬਾਅਦ ਦੂਜਾ ਪਿੰਡ, ਤੀਜਾ ਪਿੰਡ, ਅਸੀਂ ਪੂਰੇ ਸਰਕਲ ਨੂੰ ਕਵਰ ਕਰਾਂਗੇ। ਘਾੜ ਇਲਾਕੇ ਦੇ ਵਿੱਚੋਂ ਅਸੀਂ ਜਿਹੜੇ ਹੈ ਬੱਚਿਆਂ ਨੂੰ ਲੈ ਕੇ ਇਹਨਾਂ ਦੇ ਕੰਪੀਟੀਸ਼ਨ ਕਰਾਵਾਂਗੇ। ਪਰਮਾਤਮਾ ਨੇ ਚਾਹਿਆ ਤਾਂ ਖੇਡਾਂ ਅੱਗੇ ਵਧਣਗੀਆਂ। ਅਸੀਂ ਇਹਨਾਂ ਖੇਡਾਂ ਨੂੰ ਦਾਦੇ ਪੋਤੇ ਦੀਆਂ ਖੇਡਾਂ ਦਾ ਨਾਮ ਦੇਵਾਂਗੇ, ਤਾਂ ਕਿ ਜਿਹੜੇ ਪੋਤੇ ਹਨ ਉਹ ਵੀ ਐਕਸਰਸਾਈਜ਼ ਕਰਨਗੇ ਖੇਡਾਂ ਦੇ ਵਿੱਚ ਅਤੇ ਉਹਨਾਂ ਦੇ ਦਾਦੇ ਜੋ ਸੀਨੀਅਰ ਹੋ ਚੁੱਕੇ ਹਨ, ਅਸੀਂ ਉਹਨਾਂ ਨੂੰ ਵੀ ਸਿਹਤਮੰਦ ਸਮਾਜ ਸਿਰਜਣ ਦੇ ਲਈ ਉਹਨਾਂ ਨੂੰ ਵੀ ਖੇਡਾਂ ਦੀਆਂ ਵੰਨਗੀਆਂ 'ਚ ਲੈ ਕੇ ਆਵਾਂਗੇ। ਇਹੀ ਸਾਡਾ ਮਿਸ਼ਨ ਹੈ। ਧੰਨਵਾਦ ਜੀ।
ਐਮ ਐਲ ਏ ਹਲਕਾ ਰੂਪਨਗਰ ਤੋਂ ਜੋ ਵੀ ਸਿਹਤ ਸਿੱਖ ਰਹੇ ਹਾਂ ਅਸੀਂ। ਵੈਸੇ ਬੱਚੇ ਤਾਂ ਸਾਡੇ ਪਹਿਲਾਂ ਤੋਂ ਹੀ ਗਰਾਊਂਡ ਦੇ ਨਾਲ ਜੁੜੇ ਹੋਏ ਆ। ਅਸੀਂ ਵੀ ਨੈਸ਼ਨਲ ਖੇਡ ਕੇ ਆਏ ਵੀ ਜੀ ਆਪਣਾ ਟੱਗ ਆਫ ਵਾਰ, ਅਤੇ ਗਰਾਊਂਡ ਦੀ ਬਹੁਤ ਦੇਣ ਹੈ ਔਰ mianpur ਸਕੂਲ ਦੀ। ਬਾਕੀ ਜਿੰਨਾ ਉਪਰਾਲਾ ਐਮ ਐਲ ਏ ਸਾਹਿਬ ਕਰ ਰਹੇ ਆ, ਅਤੇ ਇਹ ਉਪਰਾਲੇ ਦੇ ਨਾਲ ਬੱਚੇ ਨਸ਼ੇ 'ਚੋਂ ਬਚੂਗੇ।
ਸੋ ਪਹਿਲਾਂ ਸਾਥੀ ਬਲਵਿੰਦਰ ਜੀ ਨੇ ਗੱਲ ਕੀਤੀ ਕਿ ਇਸ ਟਰੈਕ ਨੂੰ ਆਪਾਂ ਚਾਰ ਸੌ ਮੀਟਰ ਦਾ ਬਣਾਉਣਾ ਚਾਹੁੰਦੇ ਹਾਂ, ਤੇ ਮੇਰੇ ਵਾਸਤੇ ਮਾਣ ਵਾਲੀ ਗੱਲ ਹੈ, ਇਸ ਗਰਾਊਂਡ 'ਚ ਆਪਾਂ ਹਾਕੀ, ਕ੍ਰਿਕਟ ਤੇ ਕਬੱਡੀ ਖੇਡੇ ਆ, ਤੇ ਅੱਜ ਬੜੇ ਸਾਲਾਂ ਬਾਅਦ ਸਬੱਬ ਬਣਿਆ ਕਿ ਮੁੜ ਕੇ ਆਪਣੇ ਇਲਾਕੇ 'ਚ ਆਪਾਂ ਖੇਡ ਮੈਦਾਨ ਦੇ ਵਿੱਚ sports ਐਕਟੀਵਿਟੀ ਨੂੰ ਪ੍ਰਮੋਟ ਕਰਨ ਲਈ ਜਦੋਂ ਵਿਧਾਇਕ ਸਾਹਿਬ ਆ ਰਹੇ ਆ ਤਾਂ ਆਪਾਂ ਇਸ ਈਵੈਂਟ ਦਾ ਹਿੱਸਾ ਹੈਗੇ ਆ। ਸੋ ਇਸ ਟਰੈਕ ਨੂੰ ਚਾਰ ਸੌ ਮੀਟਰ ਦੀ ਬਣਾਉਣ ਦੀ ਗੱਲ ਕੀਤੀ ਹੈ ਸਾਥੀ ਬਲਵਿੰਦਰ ਜੀ ਨੇ, ਤੇ ਹੁਣ ਅਜੀਤਪਾਲ ਜੀ ਆ ਰਹੇ ਆ, ਇਹਨਾਂ ਨਾਲ ਵੀ ਆਪਾਂ ਥੋੜ੍ਹੀ ਦੋ ਮਿੰਟ ਵਿਚਾਰਾਂ ਦੀ ਸਾਂਝ, ਕਿਉਂਕਿ mianpur ਦਾ ਗਰਾਊਂਡ ਕਹਿ ਲਓ ਸਾਡਾ ਘਰ ਹੈ, ਇਹ ਘਾੜ ਇਲਾਕੇ ਦਾ। ਹੁਣ ਓਵਰ ਟੂ ਅਜੀਤਪਾਲ ਜੀ।
ਸਤਿ ਸ਼੍ਰੀ ਅਕਾਲ ਜੀ। ਹਾਂਜੀ, ਇਹ ਸਾਡਾ ਜਿਹੜਾ ਇਹ ਘਾੜ ਇਲਾਕੇ ਨੂੰ ਪੂਰੀ ਬਹੁਤ ਵ- ਵਧੀਆ ਜਾਣੀ ਕਿ ਗੌਰਮੈਂਟ ਵੱਲੋਂ ਕਹਿ ਲਈਏ, ਚਾਹੇ ਆਪਣੇ ਪਿੰਡ ਕਲੱਬ, ਸਾਰੇ ਇਲਾਕਾ ਨਿਵਾਸੀਆਂ ਵੱਲੋਂ ਬਹੁਤ ਹੀ ਸਹਿਯੋਗ ਦਿੱਤਾ ਜਾਂਦਾ ਹੈ। ਗਰਾਊਂਡ ਨੂੰ ਪ੍ਰਿਪੇਅਰ ਰੱਖਣੇ 'ਚ ਸਾਨੂੰ ਬੜਾ ਵਧੀਆ ਗਰਾਊਂਡ ਹੈ, ਪਾਣੀ ਦਾ ਵੀ ਸਹੀ ਪ੍ਰਬੰਧ ਹੈ ਇਹਦੇ 'ਚ, ਜ਼ਿਆਦਾ ਮਿੱਟੀ ਵਗੈਰਾ ਵਧੀਆ ਪਈ ਹੋਈ ਹੈ ਅਤੇ ਇੱਦਾਂ ਆਪਣੇ ਹੀਰੇ ਵਰਗੇ ਵੀਰਾਂ ਦਾ ਸਾਥ ਹੈ ਸਾਰਿਆਂ ਦਾ ਇਲਾਕੇ ਨੂੰ। ਅਤੇ ਇਹ ਇਲਾ- ਇਹ ਗਰਾਊਂਡ 'ਚੋਂ ਅੱਛੇ ਅੱਛੇ ਬੱਚੇ ਨਿਕਲ ਕੇ ਭਰਤੀਆਂ ਵਾਸਤੇ ਫੌਜ 'ਚ, ਪੁਲਿਸ ਵਿੱਚ ਹਰ ਵਾਰ ਕੋਈ ਨਾ ਕੋਈ ਬੱਚਾ ਇੱਥੋਂ ਲਗਭਗ ਰੈਡੀ ਹੋ ਕੇ ਆਪਣੀ ਕਲੀਅਰ ਕਰ ਜਾਂਦਾ ਹੈ, ਠੀਕ ਹੈ ਨੇ। ਪਰ ਅਸੀਂ ਇਹਦੇ ਵਿੱਚ ਆਹ ਟਰੈਕ ਬਣਾਉਣੇ 'ਚ ਹੁਣ ਇਹ ਨਵਾਂ ਸਾਡਾ ਟਰੈਕ ਦਾ ਕੰਮ ਚੱਲਿਆ, ਜਿਹਦੇ ਵਿੱਚ ਅਸੀਂ ਪੰਜਾਬ ਸਰਕਾਰ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਅਤੇ ਆਹ ਚਾਰ ਦੀਵਾਰੀ ਵੀ ਗੌਰਮੈਂਟ ਵੱਲੋਂ ਹੀ ਕਰਾਈ ਗਈ ਹੈ। ਸਾਡੇ ਸਾਰਾ ਕੰਮਕਾਰ ਵਧੀਆ, ਹਰ ਵਾਰ ਹਰ ਸਰ ਸਰਕਾਰਾਂ ਸਾਡਾ ਸਹਿਯੋਗ ਦਿੱਤਾ ਹੈ, ਕਦੇ ਵੀ ਕਿਸੇ ਨੇ ਪਿੱਛੇ ਮਤਲਬ ਹੱਥ ਪਿੱਛੇ ਨਹੀਂ ਖਿੱਚਿਆ। ਅਤੇ ਸਾਨੂੰ ਬਾਕੀ ਆਉਣ ਵਾਲੇ ਸਮਿਆਂ 'ਚ ਵੀ ਅਸੀਂ ਆਸ ਰੱਖਦੇ ਹਾਂ ਵੀ ਗੌਰਮੈਂਟਾਂ ਜਿਹੜੀਆਂ ਇਹ ਸਾਡੇ ਵਾਸਤੇ ਹੋਰ ਥੋੜ੍ਹੇ ਉਪਰਾਲੇ sports ਤਾਂ ਕਿ ਅੱਗੇ ਜਾ ਸਕੇ, ਇਹਨਾਂ ਦਾ ਲੈਵਲ ਉੱਚਾ ਹੋ ਸਕੇ। ਹੋਰ ਥੋੜ੍ਹੀਆਂ ਜਿਹੀਆਂ ਜਿਹੜੀਆਂ ਕਮੀਆਂ ਪੇਸ਼ੀਆਂ ਅਸੀਂ ਐਮ ਐਲ ਏ ਸਾਹਿਬ ਨਾਲ ਸ਼ੇਅਰ ਕਰਾਂਗੇ ਅਤੇ ਉਹਨਾਂ ਨੂੰ ਅਸੀਂ ਕਹਾਂਗੇ ਕਿ ਜਿਹੜੇ ਸਾਡੇ ਕਮੀਆਂ ਪੇਸ਼ੀਆਂ ਉਹ ਵੀ ਦੂਰ ਕੀਤੀਆਂ ਜਾਣ। ਧੰਨਵਾਦ।
ਬਹੁਤ ਵਧੀਆ ਬਾਈ ਹੀਰਾ ਸਾਹਿਬ ਸ- ਸਾਡਾ ਸਹਿਯੋਗ ਸ਼ੁਰੂ ਤੋਂ ਦੇ ਰਹੇ, ਇਹ ਵੀ ਉਰੇ ਪੜ੍ਹੇ ਹੈ ਅਤੇ ਉਰੇ ਤੇ ਨੈਸ਼ਨਲ ਪੱਧਰ 'ਤੇ ਵੀ ਨਿਆਣੇ ਗਏ ਆ ਤਿਆਰ ਹੋ ਕੇ ਇਸ ਗਰਾਊਂਡ ਦੇ ਵਿੱਚੋਂ। ਹੁਣ ਪੰਜਾਬ ਸਰਕਾਰ ਨੇ ਸਰਦਾਰ ਦਿਨੇਸ਼ ਚੱਢਾ ਜੀ ਨੂੰ, ਸਾਡੇ ਇਲਾਕੇ ਦੇ ਸੂਝਵਾਨ ਐਮ ਐਲ ਏ ਆ, ਉਹ ਸਾਰਿਆਂ ਦਾ ਸਹਿਯੋਗ ਦੇ ਰਹੇ ਨੇ।
ਬੜੀ ਖੁਸ਼ੀ ਹੋਈ ਅੱਜ ਇੱਥੇ ਦੇਖ ਕੇ, ਆਪਣੇ ਇਲਾਕੇ ਵਿੱਚ ਸਾਰੇ ਵੀਰ ਇਕੱਠੇ ਹੋਏ ਆ, ਪੁਰਾਣੇ ਮਿੱਤਰ ਵੀ ਮਿਲੇ ਆ ਔਰ ਬੱਚਿਆਂ ਨੂੰ ਖੇਡਾਂ ਨਾਲ ਜੋੜਨ ਲਈ ਇੱਕ ਉਪਰਾਲਾ ਕਰਿਆ ਚੱਢਾ ਸਾਹਿਬ ਨੇ। ਅਸੀਂ ਉਹਨਾਂ ਦੇ ਧੰਨਵਾਦੀ ਹਾਂ। ਸੋ ਇਲਾਕੇ ਦੇ ਹੋਰ ਵੀ ਮੇਰੇ ਬਹੁਤ ਸਾਰੇ ਵੀਰ ਆਏ ਵੇ ਆ, ਅੱਜ ਮਿਲਣ ਦਾ ਮੌਕਾ ਮਿਲਿਆ ਇਹਨਾਂ ਨੂੰ।
ਹਲਕਾ ਵਿਧਾਇਕ ਨੌਜਵਾਨ ਆਗੂ ਐਡਵੋਕੇਟ ਦਿਨੇਸ਼ ਚੱਢਾ ਜੀ ਪਹੁੰਚ ਚੁੱਕੇ ਆ ਖੇਡ ਗਤੀਵਿਧੀਆਂ ਨੂੰ ਪ੍ਰਮੋਟ ਕਰਨ ਲਈ ਸਾਡੇ ਘਾੜ ਇਲਾਕੇ ਦੇ ਵਿੱਚ। ਸੋ ਦਿਲੋਂ ਸਵਾਗਤ ਹੈ ਵਿਧਾਇਕ ਸਾਹਿਬ ਦਾ, welcome ਕਰਦੇ ਹੋਏ ਤੇ ਨਾਲ ਦੀ ਨਾਲ ਤੁਸੀਂ ਦੇਖੋਗੇ ਐਕਟੀਵਿਟੀਜ਼ ਲਾਈਵ।
ਸਾਡੇ ਬਹੁਤ ਹੀ ਸਤਿਕਾਰਯੋਗ ਹਲਕਾ ਰੂਪਨਗਰ ਤੋਂ ਸਾਡੇ ਮਾਨਯੋਗ ਐਮਐਲਏ ਐਡਵੋਕੇਟ ਦਿਨੇਸ਼ ਚੱਢਾ ਜੀ, ਸਾਡੇ ਨਗਰ ਤੋਂ ਸਰਦਾਰ ਸੁਖਦੇਵ ਸਿੰਘ ਜੀ ਜੋ ਕਿ ਇਹਨਾਂ ਦੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਖੜੇ ਹਨ, ਬੌਬੀ ਜੀ ਪੰਜੋਲੇ ਤੋਂ, ਬਾਕੀ ਸਾਡੀ ਸਾਰੀ ਸਮੁੱਚੀ ਟੀਮ, ਯੂਥ ਵੈਲਫੇਅਰ ਕਲੱਬ, ਨਗਰ ਨਿਵਾਸੀ, ਇਲਾਕਾ ਨਿਵਾਸੀ, ਸਰਕਲ ਨਿਵਾਸੀ, ਘਾੜ ਨਿਵਾਸੀ, ਹਰ ਕੋਈ ਉਹ ਕਦਮ ਜੋ ਖੇਡਾਂ ਦੇ ਵਿੱਚ ਆਪਣੀ ਦਿਲਚਸਪੀ ਰੱਖਦਾ, ਤੰਦਰੁਸਤੀ ਵਾਸਤੇ ਦਿਲਚਸਪੀ ਰੱਖਦਾ, ਸਮਾਜ ਸੇਵਾ ਦੇ ਲਈ ਤੰਦਰੁਸਤੀ ਰੱਖਦਾ, ਉਹ ਕਦਮ ਅੱਜ ਆਪਣੇ ਬਿਸਤਰਿਆਂ 'ਚੋਂ ਉੱਠ ਕੇ, ਆਪਣੇ ਕੂਲਰਾਂ ਕੋਲੋਂ ਉੱਠ ਕੇ, ਏਸੀਆਂ ਕੋਲੋਂ ਉੱਠ ਕੇ ਅੱਜ ਗਰਾਊਂਡ ਦੇ ਵਿੱਚ ਆਇਆ। ਸੋ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕੀਤਾ ਜਾਂਦਾ, ਜੀ ਆਇਆਂ ਨੂੰ ਕਿਹਾ ਜਾਂਦਾ। ਜਿਵੇਂ ਕਿ ਪਹਿਲਾਂ ਵੀ ਸਾਡੇ ਵੱਡੇ ਵੀਰ ਹੀਰਾ ਜੀ ਇੱਥੇ ਪਹੁੰਚੇ ਹਨ, ਇਹਨਾਂ ਨੇ ਇੱਕ ਸਾਡੇ ਨਾਲ ਗੱਲ ਕੀਤੀ ਸੀ ਕਿ ਤੁਸੀਂ ਇਸ ਗਰਾਊਂਡ ਬਾਰੇ ਦੱਸੋ, ਇਸ ਨਗਰ ਬਾਰੇ ਦੱਸੋ, ਇਸ ਜੋ ਕਰਮ ਭੂਮੀ ਹੈ ਇਹਦੇ ਬਾਰੇ ਦੱਸੋ ਜਾਂ ਯੂਥ ਵੈਲਫੇਅਰ ਕਲੱਬ ਬਾਰੇ ਦੱਸੋ। ਮੈਂ ਸ਼ਾਰਟ ਵਰਡ ਦੇ ਵਿੱਚ ਕਹਾਂਗਾ ਕਿ ਇਸ ਨਗਰ ਨੂੰ ਮਾਣ ਹੈ, ਇਸ ਇਲਾਕੇ ਨੂੰ ਮਾਣ ਹੈ ਕਿ ਇੱਥੇ ਹਰ ਜੰਮਦਾ ਖਿਡਾਰੀ, ਹਰ ਜੰਮਦਾ ਬੱਚਾ ਖਿਡਾਰੀ ਪੈਦਾ ਹੁੰਦਾ। ਇੱਥੇ ਦੀ ਰੱਸੇ ਦੀ ਟੀਮ ਨੈਸ਼ਨਲ ਲੈਵਲ ਤੱਕ ਚੈਂਪੀਅਨ ਹੈ, ਸਾਡੇ ਕੋਚ ਅਜੀਤਪਾਲ ਸਿੰਘ ਜੀ ਖੜੇ ਹਨ। ਹੁਣ ਇੱਥੇ ਦੇ ਖਿਡਾਰੀ ਅੰਤਰਰਾਸ਼ਟਰੀ ਜਿਹੜੀਆਂ ਸੰਸਥਾਵਾਂ ਹੈ, ਨੈਸ਼ਨਲ ਲੈਵਲ ਦੀਆਂ ਸੰਸਥਾਵਾਂ, ਆਈਈਟੀ ਵਰਗਿਆਂ ਵਿੱਚ ਕੋਚ ਹਨ। ਸਾਡਾ ਸਾਥੀ ਗੁਰਵਿੰਦਰ ਜੀ ਖੜਾ, ਵਾਲੀਬਾਲ ਦਾ ਕੋਚ ਹੈ।
ਸੋ ਖਿਡਾਰੀਆਂ ਤੋਂ ਬਾਅਦ ਕੋਚਿੰਗ ਦੀ ਗੱਲ ਚੱਲੀ ਹੈ। ਹੁਣ ਇੱਥੇ ਦੀ ਪਨੀਰੀ, ਛੋਟੀ ਪਨੀਰੀ, ਜਦੋਂ ਜਿਹੜੀਆਂ ਉਹ ਖੇਡਾਂ ਵਿਸਰ ਚੁੱਕੀਆਂ ਖੇਡਾਂ, ਖੋ ਖੋ, ਪੰਜਾਬ ਕਬੱਡੀ, ਨੈਸ਼ਨਲ ਸਟਾਈਲ, ਐਥਲੈਟਿਕਸ, ਇਹਨਾਂ ਦੇ ਚੈਂਪੀਅਨ ਬਣ ਚੁੱਕੀ ਹੈ। ਇਸੇ ਤਰ੍ਹਾਂ ਕ੍ਰਿਕਟ ਦੀ ਚੱਲਦੀ ਪਨੀਰੀ ਹੈ, ਸਾਡਾ ਵੀਰ ਸੁੱਖਾ ਖੜਾ, ਫਿਜ਼ੀਕਲ ਫਿਟਨੈਸ ਦੇ ਵਿੱਚ ਜੁਝਾਰ ਸਿੰਘ ਖੜਾ, ਹਰ ਕੋਈ ਖਿਡਾਰੀ ਇੱਥੇ ਸੈਲੀਬ੍ਰਿਟੀ ਹੈ। ਅਸੀਂ ਧੰਨਵਾਦ ਕਰਦੇ ਹਾਂ ਜਗਰੂਪ ਜੀ, ਕਮਲ ਜੀ, ਸਾਨੂੰ ਸੇਧ ਦੇਣ ਲਈ ਆਏ ਹਾਂ। ਅਸੀਂ ਇਹਨਾਂ ਦੀ ਸੇਧ ਨੂੰ ਕਬੂਲਾਂਗੇ, ਅਸੀਂ ਇਹਨਾਂ ਬੱਚਿਆਂ 'ਚ ਮੈਸੇਜ ਲੈ ਕੇ ਜਾਵਾਂਗੇ। ਇਹੀ ਅਸੀਂ ਅੱਜ ਦਾ ਜਿਹੜਾ ਸੁਨੇਹਾ ਪਬਲਿਕ ਦੇ ਵਿੱਚ ਮੈਸੇਜ ਲੈ ਕੇ ਜਾਵਾਂਗੇ ਤੇ ਨਾਲ ਹੀ ਅਸੀਂ ਆਪਣੇ ਵਿਧਾਇਕ ਸਾਹਿਬ ਨੂੰ ਦੱਸਣਾ ਚਾਹੁੰਦੇ ਹਾਂ ਕਿ ਜਿੱਥੇ ਪੰਜਾਬ ਦਾ ਇਹ ਇੱਕ ਮੁੱਦਾ ਹੈ, ਇੱਕ ਏਮ ਹੈ, ਇੱਕ ਤਹਈਆ ਹੈ ਕਿ ਅਸੀਂ ਪੰਜਾਬ ਨੂੰ ਨਸ਼ਾ ਮੁਕਤ ਕਰਨਾ, ਅਸੀਂ ਪੰਜਾਬ ਨੂੰ ਤੰਦਰੁਸਤੀ ਦਾ ਸੁਨੇਹਾ ਦੇਣਾ। ਅਸੀਂ ਆਪਣੇ ਵੱਲੋਂ ਇੱਕ ਪ੍ਰੋਗਰਾਮ ਲਿਖਿਆ, ਭਵਿੱਖ 'ਚ ਦੱਸਾਂਗੇ। ਅਸੀਂ ਇਸ ਨਗਰ ਤੋਂ ਸ਼ੁਰੂ ਕਰਾਂਗੇ, ਅੰਡਰ ਅੱਠ ਤੋਂ ਲੈ ਕੇ ਅੰਡਰ ਚੌਦਾਂ ਤੱਕ ਦੇ ਬੱਚੇ, ਮੁੰਡੇ, ਕੁੜੀਆਂ, ਜਿਹੜੀ ਨਵੀਂ ਪਨੀਰੀ ਹੈ ਉਹਨੂੰ ਅਸੀਂ ਐਥਲੈਟਿਕ ਦੇ ਟਰੈਕਾਂ ਦੇ ਵਿੱਚ ਲੈ ਕੇ ਆਵਾਂਗੇ। ਜਿਹੜੀ ਸਾਡੀ ਅੱਜ ਕੋਈ ਜੈਵਲਿਨ ਥਰੋ ਸਾਡਾ ਪਾਕਿਸਤਾਨੀ ਵੀਰ ਜਿੱਤਦਾ, ਕੋਈ ਸ਼ਾਰਟ ਪੁੱਟ ਤਜਿੰਦਰਪਾਲ ਸਿੰਘ ਤੂਰ ਜਿੱਤਦਾ, ਇਹ ਤੂਰ, ਇਹ ਅਰਸ਼ਨ ਲੀਮ ਸਾਡੇ ਵਿੱਚ ਬੈਠੇ, ਅਸੀਂ ਇਹਨਾਂ ਨੂੰ ਤਿਆਰ ਕਰਾਂਗੇ। ਚਾਰ ਸੌ ਮੀਟਰ ਦਾ ਸਟੈਂਡਰਡ ਟਰੈਕ ਘੱਟ ਹੈ, ਦੋ ਸੌ ਮੀਟਰ ਦਾ ਬਣਾ ਦਿੱਤਾ ਸੀ। ਇਸ ਤੋਂ ਇਲਾਵਾ ਇਸ ਗਰਾਊਂਡ ਦੇ ਵਿੱਚ ਪਾਣੀ ਦਾ ਨਿਕਾਸ ਕੋਈ ਨਹੀਂ। ਵਾਟਰ ਰੀਚਾਰਜ ਸਿਸਟਮ ਜੇ ਕੋਈ ਹੋ ਜਾਵੇ, ਕੋਈ ਸਕੀਮ ਹੈ ਗਵਰਨਮੈਂਟ ਦੀ, ਉਹ ਸਾਡੇ ਤੇ ਲਿਆਂਦੀ ਜਾਵੇ। ਸਾਡੇ ਕੋਲ ਹਰ ਇੱਕ ਮਸਲ ਦਾ ਸਟੇਸ਼ਨ ਦੀ ਐਕਸਰਸਾਈਜ਼ ਦਾ ਸਾਡੇ ਕੋਲ ਸਟੇਸ਼ਨ ਹੈਗਾ, ਪਰ ਕੁਝ ਚੀਜ਼ਾਂ ਹੈ ਨਹੀਂ। ਅਸੀਂ ਆਪ ਜੀ ਅੱਗੇ ਗੁਜ਼ਾਰਿਸ਼ ਕਰਾਂਗੇ ਕਿ ਇੱਧਰ ਵੀ ਸਾਡੇ ਵੱਲ ਸਵੱਲੀ ਨਜ਼ਰ ਰੱਖਿਓ। ਇਸ ਖੇਡ ਦੇ ਮੈਦਾਨ ਦੇ ਵਿੱਚ ਲਾਈਟਾਂ ਦਾ ਕੋਈ ਪ੍ਰਬੰਧ ਨਹੀਂ, ਗਰੀਨਰੀ ਦਾ ਕੋਈ ਪ੍ਰਬੰਧ ਨਹੀਂ। ਸੋ ਇਹੋ ਜਿਹੀਆਂ ਸਾਡੀਆਂ ਛੋਟੀ ਛੋਟੀਆਂ ਮੁਸ਼ਕਲਾਂ ਏ, ਪਲੀਜ਼ ਸਾਡੇ ਤੇ ਗੌਰ ਫਰਮਾਇਓ। ਅਸੀਂ ਆਪ ਜੀ ਦੇ ਇੱਥੇ ਆਉਣ ਤੇ ਬਹੁਤ ਬਹੁਤ ਦਿਲ ਦੀਆਂ ਗਹਿਰਾਈਆਂ ਚੋਂ ਜੀ ਆਇਆਂ ਆਖਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹਨਾਂ ਦਾ ਸਨਮਾਨ ਕਰਨਾ ਮੈਂ ਬੇਨਤੀ ਕਰਦਾ ਸਾਡੇ ਸੀਨੀਅਰ ਸਾਡੇ ਪਿੰਡ ਦੇ ਭੁਪਿੰਦਰ ਸਿੰਘ ਜੀ, ਕੁਲਦੀਪ ਸਿੰਘ ਜੀ, ਪਲੀਜ਼ ਆ ਜਾਓ। ਪਲੀਜ਼। ਸੋ ਨਿਹਾਲ, ਸਤਿ ਸ੍ਰੀ ਅਕਾਲ। ਸਾਡੇ ਬਹੁਤ ਹੀ ਸਤਿਕਾਰਯੋਗ ਸਾਡੇ ਨਗਰ ਦੇ ਸਰਪੰਚ ਗੁਰਚਰਨ ਸਿੰਘ ਚੰਨੀ ਜੀ ਵੀ ਪਹੁੰਚ ਚੁੱਕੇ ਹਨ, ਇਹਨਾਂ ਦਾ ਵੀ ਜੀ ਆਇਆਂ। So mic over to state secretary. ਅਗਲੀ ਕਾਰਵਾਈ ਲਈ ਮੈਂ ਬੇਨਤੀ ਕਰਦਾ ਕਿ ਉਹ ਕਾਰਵਾਈ ਚਲਾਉਣ। ਧੰਨਵਾਦ ਜੀ।
ਅਸੀਂ ਬਹੁਤ ਧੰਨਵਾਦ ਕਰਦੇ ਹਾਂ ਸਾਡੇ ਮਾਸਟਰ ਜੀ ਦਾ, ਜਿਨ੍ਹਾਂ ਥੋੜੇ ਸਮੇਂ ਦੇ ਵਿੱਚ ਜਿੱਥੇ ਪਿੰਡ ਦੀਆਂ ਪ੍ਰਾਪਤੀਆਂ, ਇਲਾਕੇ ਦੀਆਂ ਪ੍ਰਾਪਤੀਆਂ, ਖਿਡਾਰੀ ਵੀਰਾਂ ਦੀਆਂ ਪ੍ਰਾਪਤੀਆਂ ਦੱਸੀਆਂ, ਉੱਥੇ ਕੁਝ ਮੰਗਾਂ ਵੀ ਰੱਖੀਆਂ। ਸੋ ਉਹ ਵੀ ਜ਼ਰੂਰ ਐਮਐਲਏ ਸਾਹਿਬ ਗੌਰ ਕਰਨਗੇ, ਪਰ ਜਿਹੜਾ ਇਵੈਂਟ ਹੈ ਹੁਣ ਅਸੀਂ ਉਹਦੇ ਨਾਲ ਜੁੜਦੇ ਹਾਂ। ਸੋ ਮੈਂ ਹੁਣ ਬੇਨਤੀ ਕਰੂੰਗਾ ਐਮਐਲਏ ਸਾਹਿਬ ਨੂੰ ਕਿ ਉਹ ਵੀ ਦੋ ਸ਼ਬਦ ਅੱਜ ਦੇ ਇਸ ਇਵੈਂਟ ਤੇ।
ਅੱਜ ਪਿੰਡ mianpur ਦੇ ਗਰਾਊਂਡ ਦੇ ਵਿੱਚ ਜਿੰਨੇ ਵੀ ਨੌਜਵਾਨ, ਇਲਾਕਾ ਨਿਵਾਸੀ, ਸਾਡੀਆਂ ਬੱਚੀਆਂ ਇਸ ਤੰਦਰੁਸਤੀ ਦੇ ਸੁਨੇਹੇ ਦੇ ਲਈ ਸਾਰੇ ਤੁਸੀਂ ਪਹੁੰਚੇ ਹੋ। ਸਾਰੇ ਪਹਿਲਾਂ ਗੱਜ ਵੱਜ ਕੇ ਫਤਿਹ ਬੁਲਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸਾਡਾ ਇੱਥੇ ਇਕੱਠੇ ਹੋਣ ਦਾ ਇੱਕੋ ਇੱਕ ਮਕਸਦ ਹੈ, ਜਿਹੜੀ ਮੁਹਿੰਮ ਹਰ ਐਤਵਾਰ ਸਵੇਰੇ ਤੜਕੇ ਅਸੀਂ ropar ਵਿਧਾਨ ਸਭਾ ਹਲਕੇ ਦੇ ਕਿਸੇ ਨਾ ਕਿਸੇ ਗਰਾਊਂਡ ਦੇ ਵਿੱਚ ਇਕੱਠੇ ਹੁੰਦੇ ਆ, ਤਾਂ ਕਿ ਪੂਰੇ ਇਲਾਕੇ ਦੇ ਵਿੱਚ ਖੇਡਾਂ ਦਾ ਮਾਹੌਲ ਜਿਹੜਾ ਗਰਾਊਂਡ ਦੇ ਨਾਲ ਜੁੜਨ ਦਾ, ਗਰਾਊਂਡ ਦੀ ਮਿੱਟੀ ਦੇ ਨਾਲ ਜੁੜਨ ਦਾ ਮਾਹੌਲ ਬਣਾਇਆ ਜਾ ਸਕੇ। ਕਿਉਂਕਿ ਪੰਜਾਬ ਦੀ ਧਰਤੀ ਖੇਡਾਂ ਨੂੰ ਕਿੰਨੀ ਸਮਰਪਿਤ ਰਹੀ ਹੈ, ਕੀ ਪੰਜਾਬ ਦੀ ਧਰਤੀ ਦਾ ਇਤਿਹਾਸ ਰਿਹਾ, ਇਹ ਗੱਲ ਕਿਸੇ ਤੋਂ ਲੁਕੀ ਛਿਪੀ ਨਹੀਂ ਹੈ। ਪਰ ਵਿੱਚ ਜੇ ਜਦੋਂ ਬੁਰਾਈਆਂ ਦੀ ਗੱਲ ਹੁੰਦੀ ਹੈ, ਜਦੋਂ ਅਲਾਮਤਾਂ ਦੀ ਗੱਲ ਹੁੰਦੀ ਹੈ, ਤਾਂ ਉਹਦਾ ਇੱਕੋ ਇੱਕ ਹੱਲ ਦਿਖਦਾ ਕਿ ਜੇਕਰ ਅਸੀਂ ਇਹਨਾਂ ਬੁਰਾਈਆਂ ਨੂੰ ਪਿੱਛੇ ਛੱਡਣਾ, ਇਹਨਾਂ ਅਲਾਮਤਾਂ ਨੂੰ ਪਿੱਛੇ ਛੱਡਣਾ, ਤਾਂ ਮੁੜ ਕੇ ਆਪਣੀ ਮਿੱਟੀ ਦੇ ਨਾਲ ਜੁੜੀਏ। ਉਹ ਮਿੱਟੀ ਚਾਹੇ ਗਰਾਊਂਡ ਦੀ ਮਿੱਟੀ ਹੋਵੇ, ਚਾਹੇ ਉਹ ਖੇਤ ਵਾਲੀ ਮਿੱਟੀ ਹੋਵੇ, ਕਿਰਤ ਕਮਾਈ ਵਾਲੀ। ਜਦੋਂ ਮੁੜ ਕੇ ਮਿੱਟੀ ਦੇ ਨਾਲ ਜੁੜਾਂਗੇ ਤਾਂ ਕੋਈ ਵੀ ਜਿਹੜੀ ਬੁਰਾਈ ਹੈ, ਕੋਈ ਵੀ ਅਲਾਮਤ ਹੈ, ਉਹ ਸਾਡੇ ਨੇੜੇ ਤੇੜੇ ਨਹੀਂ ਲੱਭਣੀ। ਸਗੋਂ ਫਿਰ ਸਾਨੂੰ ਆਹ ਜਿਹੜੇ ਬੱਚੇ ਸਾਡੇ ਖੜੇ ਆ, ਇਹਨਾਂ ਇਹਨਾਂ ਦੇ ਰਾਹੀਂ ਸਾਨੂੰ ਜਿਹੜੇ ਮੈਡਲ ਤੇ ਤਗਮੇ ਉਹ ਆਉਣ ਵਾਲੇ ਸਮੇਂ ਦੇ ਵਿੱਚ ਮਿਲਣਗੇ। ਅੱਜ ਸੋਸ਼ਲ ਮੀਡੀਆ ਦਾ ਟਾਈਮ ਹੈ। ਸੋਸ਼ਲ ਮੀਡੀਆ ਦੇ ਟਾਈਮ ਦੇ ਵਿੱਚ ਸਾਡੇ ਨੌਜਵਾਨ ਬੱਚੇ ਬੱਚੀਆਂ ਜ਼ਿਆਦਾ ਕਰਕੇ ਸੋਸ਼ਲ ਮੀਡੀਆ ਨੂੰ ਫੋਲੋ ਕਰਦੇ ਆ। ਸੋਸ਼ਲ ਮੀਡੀਆ ਹੁਣ ਤੱਕ ਮਸ਼ਹੂਰ ਰਿਹਾ ਮਾੜੀਆਂ ਚੀਜ਼ਾਂ ਲਈ, ਪਰ ਸਾਡੇ ਕੁਝ ਨੌਜਵਾਨ ਹੈ ਜਿਨ੍ਹਾਂ ਨੇ ਸੋਸ਼ਲ ਮੀਡੀਆ ਦੇ ਰਾਹੀਂ ਬੱਚੇ ਬੱਚੀਆਂ ਨੂੰ, ਨੌਜਵਾਨਾਂ ਨੂੰ ਚੰਗੇ ਪਾਸੇ ਵੱਲ ਪ੍ਰੇਰਿਤ ਕੀਤਾ। ਉਹਨਾਂ ਦੇ ਵਿੱਚ ਚਾਹੇ ਪਿੰਕਾ ਜਰਗ ਦੀ ਗੱਲ ਹੋਵੇ ਤੇ ਐਸੀ ਤਰ੍ਹਾਂ ਦੀ ਜਿਹੜੀ ਸਾਡੀ ਸਾਡੇ ਆਪਣੇ ਇਲਾਕੇ ਦੇ ਵਿੱਚੋਂ ਸਾਡਾ ਜਗਰੂਪ ਸਿੰਘ ਜੱਗਾ, ਜਿਹੜਾ ਕਿ ਇੱਕ ਜਿੱਥੇ ਗੁਰਸਿੱਖ ਹੈ ਉੱਥੇ ਜਗਰੂਪ ਸਿੰਘ ਜੱਗਾ ਦੀ ਖਾਸ ਗੱਲ ਇਹ ਹੈ ਕਿ ਜਗਰੂਪ ਸਿੰਘ ਜੱਗਾ ਜਿੱਥੇ ਫਿਟਨੈਸ ਟ੍ਰੇਨਰ ਹੈ, ਆਨਲਾਈਨ ਟ੍ਰੇਨਿੰਗ ਜਿਹੜੀ ਫਿਟਨੈਸ ਦੀ ਉਹ ਵੱਡੇ ਪੱਧਰ ਤੇ ਦਿੰਦਾ, ਉੱਥੇ ਹੀ ਇਹ ਆਰਗੈਨਿਕ ਨਾਲ ਕਿਰਤ ਕਮਾਈ ਦੀ ਆਪਾਂ ਜੇ ਗੱਲ ਕਰੀਏ ਤੇ ਆਰਗੈਨਿਕ ਫਾਰਮਿੰਗ ਵੀ ਕਰਦੇ ਆ ਤੇ ਆਰਗੈਨਿਕ ਹੀ ਖਾਂਦੇ ਆ ਤੇ ਆਰਗੈਨਿਕ ਖਾਣ ਦਾ ਸੁਨੇਹਾ ਵੀ ਦਿੰਦੇ ਆ। ਈਵਨ ਕਿ ਖੇਡਾਂ ਦੇ ਵਿੱਚ ਵੀ ਜਦੋਂ ਜਿੰਮ ਜਾਣ ਦੀ ਗੱਲ ਹੁੰਦੀ ਹੈ, ਜਦੋਂ ਫਿਟਨੈਸ ਦੀ ਗੱਲ ਹੁੰਦੀ ਹੈ, ਤਾਂ ਜਿਹੜੇ ਮੌਜੂਦਾ ਸਮੇਂ ਦੇ ਮੁਤਾਬਕ ਜਿਹੜੀਆਂ ਮਸ਼ਹੂਰੀਆਂ ਵੀ ਆਉਂਦੀਆਂ ਕਿ ਆਹ ਪ੍ਰੋਡਕਟ ਖਾ ਲਓ, ਆਹ ਪ੍ਰੋਡਕਟ ਖਾ ਲਓ, ਪਰ ਇਦਾਂ ਦੇ ਜਿਹੜੇ ਨੌਜਵਾਨ ਹੈ ਉਹ ਸਾਨੂੰ ਪ੍ਰੇਰਿਤ ਕਰਦੇ ਆ ਕਿ ਆਪਣੀ ਜਿਹੜੀ ਦੇਸੀ ਚੀਜ਼ਾਂ ਖਾਣ ਦੇ ਲਈ। ਸੋ ਜਿੱਥੇ ਅੱਜ ਜਗਰੂਪ ਸਿੰਘ ਜੱਗਾ ਤੁਹਾਡੇ ਨਾਲ ਆਪਣੀ ਗੱਲ ਸਾਂਝੀ ਕਰਨਗੇ, ਉੱਥੇ ਹੀ ਕਮਲ ਮੂਨਕ, ਜਿਹੜਾ ਕਿ ਸਿਰਫ ਤੇਈ ਸਾਲ ਦਾ ਮੁੰਡਾ ਜਿਮਨਾਸਟਿਕ ਦੇ ਵਿੱਚ ਆਪਣੇ ਕਰਤੱਵ ਦਿਖਾਉਂਦਾ ਅੱਡ ਅੱਡ ਮੇਲਿਆਂ ਦੇ ਵਿੱਚ, ਉਹ ਵੀ ਅੱਜ ਤੁਹਾਨੂੰ ਆਪਣੀ ਜਿਹੜੀ ਆਪਣੇ ਕਰਤੱਵ ਹੈ ਉਹ ਦਿਖਾਏਗਾ। ਇਹਦਾ ਮਕਸਦ ਇੱਕੋ ਹੀ ਹੈ ਕਿ ਨਸ਼ਾ ਤਾਂ ਸਾਰਿਆਂ ਦੀ ਜ਼ਿੰਦਗੀ ਦੇ ਵਿੱਚ ਕੋਈ ਨਾ ਕੋਈ ਨਸ਼ਾ ਹਰ ਇੱਕ ਦੀ ਜ਼ਿੰਦਗੀ ਦੇ ਵਿੱਚ ਹੁੰਦਾ। ਸੋ ਮਾੜਾ ਨਸ਼ਾ ਕਰਨ ਦੇ ਨਾਲੋਂ ਅੱਜ ਅਸੀਂ ਇੱਥੋਂ ਇਹ ਸੁਨੇਹਾ ਲੈ ਕੇ ਜਾਈਏ ਕਿ ਅਸੀਂ ਆਪਣਾ ਗਰਾਊਂਡ ਦੀ ਮਿੱਟੀ ਦੇ ਨਾਲ ਜੁੜਨ ਦਾ ਨਸ਼ਾ ਜਿਹੜਾ ਉਹ ਇਸ ਇਲਾਕੇ ਦੇ ਵਿੱਚ ਆਪਾਂ ਜੇ ਕੋਈ ਨਸ਼ਾ ਕਰਨਾ ਤਾਂ ਗਰਾਊਂਡ ਦੀ ਮਿੱਟੀ ਦੇ ਨਾਲ ਜੁੜਨ ਦਾ ਨਸ਼ਾ ਆਪਾਂ ਸਭ ਨੇ ਕਰਨਾ। ਜੇ ਸਾਡੇ ਗਰਾਊਂਡ ਸਾਨੂੰ ਭਰੇ ਮਿਲਣਗੇ, ਜੇ ਇਦਾਂ ਦੇ ਇਵੈਂਟਸ ਦੇ ਨਾਲ ਜੁੜ ਕੇ ਸਾਡੇ ਗਰਾਊਂਡ ਮੁੜ ਕੇ ਭਰ ਜਾਣ, ਫਿਰ ਕੋਈ ਵੀ ਜਿਹੜੀ ਅਲਾਮਤ ਹੈ ਉਹ ਸਾਡੇ ਨੇੜੇ ਤੇੜੇ ਨਹੀਂ ਖੜਨੀ। ਜਿੱਥੋਂ ਤੱਕ ਮਾਸਟਰ ਬਲਵਿੰਦਰ ਜੀ ਨੇ ਗੱਲ ਕੀਤੀ ਹੈ ਇਸ ਗਰਾਊਂਡ ਦੀ, ਸੋ ਪਹਿਲਾਂ ਤਾਂ ਸਾਰੇ ਨਗਰ ਵਾਲੇ ਵਧਾਈ ਦੇ ਪਾਤਰ ਹੈ ਕਿ ਸਭ ਨੇ ਆਪ ਇਕੱਠੇ ਹੋ ਕੇ ਇਹ ਜਿਹੜਾ ਗਰਾਊਂਡ ਹੈ ਬੜਾ ਖੂਬਸੂਰਤ ਗਰਾਊਂਡ ਬਣਾਇਆ ਔਰ ਇਹਦੇ ਵਿੱਚ ਜਿੰਨਾ ਕੁ ਯੋਗਦਾਨ ਸਾਡੇ ਵੱਲੋਂ ਪਾਇਆ ਜਾ ਸਕਦਾ ਸੀਗਾ ਉਹ ਤਿਲਫੁਲ ਯੋਗਦਾਨ ਅਸੀਂ ਵੀ ਇਸ ਗਰਾਊਂਡ ਦੇ ਵਿੱਚ ਸਰਕਾਰ ਦੇ ਵੱਲੋਂ ਜਿੰਨਾ ਕੁ ਹੋ ਸਕਿਆ ਕੀਤਾ। ਤੇ ਆਉਣ ਵਾਲੇ ਸਮੇਂ ਦੇ ਵਿੱਚ ਇਸ ਗਰਾਊਂਡ ਨੂੰ ਹੋਰ ਵਧੀਆ ਬਣਾਉਣ ਦੇ ਲਈ ਤੁਹਾਡੇ ਸਾਰਿਆਂ ਵਾਸਤੇ ਮੈਂ ਇਹ ਖੁਸ਼ਖਬਰੀ ਹੈ ਕਿ sports ਨਰਸਰੀਆਂ ਤੁਹਾਨੂੰ ਪਤਾ ਪੂਰੇ ਪੰਜਾਬ ਦੇ ਵਿੱਚ ਸਰਕਾਰ ਬਣਾ ਰਹੀ ਹੈ, ਉਹਦੇ 'ਚ ਤਿੰਨ sports ਨਰਸਰੀਆਂ ਜਿਹੜੀਆਂ ਉਹ ropar ਵਿਧਾਨ ਸਭਾ ਹਲਕੇ ਨੂੰ ਮਿਲੀਆਂ ਤੇ ਉਹ ਤਿੰਨ sports ਨਰਸਰੀਆਂ ਦੇ ਵਿੱਚੋਂ ਜਿਹੜੀ ਇੱਕ sports ਨਰਸਰੀ ਹੈ ਉਹ ਤੁਹਾਡੇ mianpur ਨੂੰ ਮਿਲੀ ਹੈ। ਔਰ ਉਸ sports ਨਰਸਰੀ ਦੇ ਵਿੱਚ ਜਿੱਥੇ ਤੁਹਾਨੂੰ ਇੱਕ ਕੋਚ ਮਿਲਣਾ, ਕੋਚ ਦੇ ਨਾਲ ਨਾਲ ਜਿਹੜੀ ਡਾਈਟ ਦੇ ਲਈ ਵੀ ਖਰਚਾ ਮਿਲਣਾ, ਉੱਥੇ ਇਸ ਇਸ ਗਰਾਊਂਡ ਦੇ ਲਈ ਜਿਹੜਾ sports ਨਰਸਰੀ ਵਾਲਾ ਗਰਾਊਂਡ ਹੈ ਇਹਦੇ ਲਈ ਪੱਚੀ ਲੱਖ ਰੁਪਏ ਦੀ ਗ੍ਰਾਂਟ ਮਿਲਣੀ ਹੈ। ਸੋ ਪੱਚੀ ਲੱਖ ਨਾਲ ਮੈਨੂੰ ਲੱਗਦਾ ਜਿਹੜੀਆਂ ਤੁਹਾਡੀਆਂ ਸਾਰੀਆਂ ਹੀ ਤੁਸੀਂ ਲੋੜਾਂ ਦੱਸੀਆਂ ਉਹ ਬਹੁਤ ਵਧੀਆ ਤਰੀਕੇ ਦੇ ਨਾਲ ਪੂਰੀਆਂ ਹੋ ਜਾਣੀਆਂ। ਸੋ ਬਹੁਤੀ ਲੰਬੀ ਗੱਲ ਨਾ ਕਰਦਾ ਹੋਇਆ ਮੈਂ ਤੁਹਾਨੂੰ ਸਭ ਨੂੰ ਬੇਨਤੀ ਕਰੂੰਗਾ ਕਿ ਅੱਜ ਦੀ ਜਿਹੜੀ ਇਹ ਚਿਣਗ ਹੈ ਇਹਨੂੰ ਇੱਥੇ ਨਾ ਛੱਡੀਏ। ਹੋਰ ਪਿੰਡਾਂ ਦੇ ਵੀ ਜਿਹੜੇ ਸਾਡੇ 'ਚ ਸ਼ਖਸੀਅਤਾਂ ਆਈਆਂ ਨੇ, ਨੌਜਵਾਨ ਵੀ ਆਏ ਨੇ, ਆਪਾਂ ਪਿੰਡੋਂ ਪਿੰਡੀ ਇਹ ਨਹੀਂ ਦੇਖਣਾ ਕਿ ਕੋਈ ਬਹੁਤ ਵੱਡਾ ਖਰਚਾ ਕਰਨਾ ਜਾਂ ਕੋਈ ਬਹੁਤ ਵੱਡੀਆਂ ਟੀਮਾਂ ਬੁਲਾਉਣੀਆਂ। ਪਿੰਡੋਂ ਪਿੰਡੀ ਆਪਣੇ ਪਿੰਡ ਪੱਧਰੀ ਜਿਹੜੇ ਮੁਕਾਬਲੇ ਆ ਖੇਡਾਂ ਦੇ ਉਹ ਸਾਰੇ ਜ਼ਰੂਰ ਕਰਾਈਏ। ਉਹਦੇ ਚਾਹੇ ਅਸੀਂ ਚਾਹੇ ਦੌੜਾਂ ਕਰਾਈਏ, ਚਾਹੇ ਰੱਸਾ ਕੱਸੀ ਕਰਾਈਏ, ਚਾਹੇ ਸਾਡੀਆਂ ਜਿਹੜੀਆਂ ਵੀ ਰਵਾਇਤੀ ਖੇਡਾਂ ਹੈ, ਕੋਈ ਬਾਹਲੇ ਤਾਮਝਾਮ ਕਰਨ ਦੀ ਲੋੜ ਨਹੀਂ ਹੈ, ਬਾਹਲੇ ਬੈਨਰ ਲਾਉਣ ਦੀ ਲੋੜ ਨਹੀਂ, ਬਾਹਲਾ ਖਰਚਾ ਕਰਨ ਦੀ ਲੋੜ ਨਹੀਂ। ਆਪਾਂ ਸਾਦੇ ਤਰੀਕੇ ਦੇ ਨਾਲ ਜੇ ਪਿੰਡੋਂ ਪਿੰਡੀ ਇਹ sports ਦੀ ਲਹਿਰ ਨੂੰ ਖੜਾ ਕਰ ਦਈਏ ਤਾਂ ਸਮਝੋ ਵੀ ਸਾਡਾ ਪੰਜਾਬ ਜਿਹੜਾ ਉਹ ਮੁੜ ਕੇ ਖੜਾ ਹੋ ਗਿਆ। ਮੈਂ ਉਮੀਦ ਕਰੂੰਗਾ ਵੀ ਤੁਸੀਂ ਆਪਣੇ ਆਪਣੇ ਪਿੰਡਾਂ 'ਚ ਇਸ ਮੁਹਿੰਮ ਨੂੰ ਲੈ ਕੇ ਜਾਓਗੇ। ਸੋ ਹੁਣ ਮੈਂ ਬੇਨਤੀ ਕਰੂੰਗਾ ਸਰਦਾਰ ਜਗਰੂਪ ਸਿੰਘ ਜੱਗਾ ਜੀ, ਉਹ ਤੁਹਾਡੇ ਨਾਲ ਆਪਣੀ ਗੱਲ ਸਾਂਝੀ ਕਰਨ। ਜਗਰੂਪ ਸਿੰਘ ਜੱਗਾ ਜੀ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਜਿੰਨੇ ਵੀ ਇੱਥੇ ਆਏ ਆ ਬੱਚੇ, ਬਜ਼ੁਰਗ ਤੇ ਮੇਰੇ ਭਰਾ, ਤੇ ਉਹਨਾਂ ਸਾਰਿਆਂ ਦਾ ਮੈਂ ਸਵਾਗਤ ਕਰਦਾ ਤੇ ਬਹੁਤ ਧੰਨਵਾਦ ਕਰਦਾ ਵੀ ਜਿਹੜੀ ਸਾਡੇ ਵੱਡੇ ਭਾਈ ਦਿਨੇਸ਼ ਚੱਢਾ ਜੀ ਨੇ, ਇਹ ਐਡਵੋਕੇਟ ਵੀ ਹੈ, ਤੇ ਇਹਨਾਂ ਨੇ ਇਹ ਜਿਹੜੀ ਮੁਹਿੰਮ ਸ਼ੁਰੂਆਤ ਕੀਤੀ ਦੀ ਪਿਛਲੇ ਕਈ ਹਫ਼ਤਿਆਂ ਤੋਂ ਚੱਲ ਰਹੀ ਹੈ ਤੇ ਅੱਜ ਤੁਹਾਡੇ ਪਿੰਡ 'ਚ ਪੁੱਜੀ ਹੈ। ਤੁਸੀਂ ਸਪੋਰਟ ਵਾਸਤੇ ਇੱਥੇ ਆਏ। ਇਸ ਗਰਾਊਂਡ ਦੇ ਵਿੱਚ ਲੋੜ ਹੈ ਖਾਸ ਕਰਕੇ ਬੱਚਿਆਂ ਨੂੰ ਪੁੱਜਣ ਦੀ, ਕਿਉਂਕਿ ਇਹਦੀ ਕੰਡੀਸ਼ਨਿੰਗ ਤੁਸੀਂ ਬਹੁਤ ਵਧੀਆ ਕਰੋਗੇ ਤਾਂ ਹੀ ਤੁਹਾਡਾ ਫਿਊਚਰ ਵਧੀਆ ਹੋ ਸਕਦਾ ਹੈ। ਓਲੰਪਿਕ ਦੇ ਵਿੱਚ ਅੱਜ ਕੱਲ੍ਹ ਜੋ ਹਾਲਾਤ ਸਾਡੇ ਖਾਸ ਕਰਕੇ ਇੰਡੀਆ ਦੇ ਵਿੱਚ ਮੈਡਲ ਦੀ ਸੂਚੀ ਬਹੁਤ ਘੱਟ ਆਈ। ਉਹਦਾ ਕਾਰਨ ਇਹ ਹੈ ਵੀ ਅਸੀਂ ਕੰਡੀਸ਼ਨਿੰਗ ਵਧੀਆ ਨਹੀਂ ਕਰ ਰਹੇ ਬੱਚਿਆਂ ਦੀ। ਖਾਸ ਕਰਕੇ ਸਾਡੇ ਮਾਤਾਵਾਂ, ਸਾਡੇ ਪੇਰੈਂਟ ਜਿਹੜੇ ਅਸੀਂ ਹੈਗੇ ਆ, ਸਾਡੀ ਮੇਨ ਜ਼ਿੰਮੇਵਾਰੀ ਬਣਦੀ ਹੈ ਵੀ ਅਸੀਂ ਰਸੋਈ ਨੂੰ, ਡਾਈਟ ਨੂੰ ਸੁਧਾਰੀਏ। ਸਭ ਤੋਂ ਪਹਿਲਾਂ ਆਪਣਾ ਜਿਹੜਾ ਫਰਿੱਜ ਹੈ, ਜਿਹੜਾ ਸਾਡਾ ਰਸੋਈ ਪੁਰਾਣਾ ਪੁਰਾਤਨ ਤਰੀਕੇ ਜਿਹੜੀਆਂ ਚੀਜ਼ਾਂ ਵਰਤਦੇ ਸੀ, ਉਹਨਾਂ ਨੂੰ ਲੈ ਕੇ ਆਈਏ। ਜੇ ਤੁਹਾਡਾ ਰਸੋਈ ਦਾ ਸਿਸਟਮ ਸੁਧਰ ਗਿਆ ਤਾਂ ਤੁਸੀਂ ਆਰਾਮ ਨਾਲ ਡਾਈਟ ਦੇ ਨਾਲ ਫਿਜ਼ੀਕਲ ਐਕਟੀਵਿਟੀ ਦੇ ਵਿੱਚ ਤਾਂ ਚਲੋ ਬੰਦੇ ਜਿੱਦਾਂ ਹੁਣ ਵੀ ਕਲੱਬ ਬਣਾਇਆ, ਜੀ ਸਪੋਰਟ ਕਰ ਰਹੇ ਆ, ਗਰਾਊਂਡ ਵੀ ਐਮ ਐਲ ਏ ਸਾਹਿਬ ਤੁਹਾਨੂੰ ਵਧੀਆ ਪ੍ਰੋਵਾਈਡ ਕਰਾਉਂਗੇ, ਪਰ ਡਾਈਟ ਦਾ ਗੌਰ ਤੁਹਾਨੂੰ ਘਰ ਤੋਂ ਕਰਨਾ ਪੈਣਾ, ਕਿਉਂਕਿ ਡਾਈਟ ਬਹੁਤ ਜ਼ਰੂਰੀ ਹੈ। ਨਾਲ ਫਿਜ਼ੀਕਲ ਐਕਟੀਵਿਟੀ ਜੇ ਤੁਸੀਂ ਕਰੋਗੇ, ਨਾਲ ਤੁਹਾਡੀ ਪੋਸ਼ਕ ਤੱਤ ਜਿਹੜੇ ਜ਼ਰੂਰੀ ਹੈ ਬੋਡੀ ਵਾਸਤੇ ਉਹ ਨਹੀਂ ਮਿਲੇ ਤਾਂ ਦਿੱਕਤ ਹੋ ਸਕਦੀ ਹੈ, ਬੱਚਾ ਪਿੱਛੇ ਰਹੂਗਾ।
ਸਟੇਟ ਲੈਵਲ ਤੇ ਕੋਈ ਖੇਲੀਆਂ ਨਹੀਂ ਹੈਗੀਆਂ, ਪਰ ਮੇਰੇ ਮਨ ਦੇ ਵਿੱਚ ਆਏ ਕਿ ਮੈਂ ਕੁੜੀਆਂ ਨੂੰ ਤਿਆਰ ਕਰਾਂ। ਮੈਂ ਅੱਠ ਮਹੀਨੇ ਡੇਲੀ ਸਵੇਰੇ ਸ਼ਾਮ ਪਾਰਕ ਦੇ ਵਿੱਚ ਕੁੜੀਆਂ ਨੂੰ ਪ੍ਰੈਕਟਿਸ ਕਰਵਾਉਂਦਾ ਤੇ ਉਹ ਪਿਛਲੇ ਸਾਲ ਸਟੇਟ ਲੈਵਲ ਦੇ ਫਾਜ਼ਿਲਕਾ ਵਿੱਚ ਖੇਡ ਕੇ ਆਈਆਂ ਨੇ ਯੋਗਾ ਦੇ ਵਿੱਚ। ਤੇ ਉਹ ਬਿਲਕੁਲ ਮੈਂ ਫ੍ਰੀ ਆਫ ਕੋਸਟ ਸਿਖਾਇਆ ਉਹਨਾਂ ਨੂੰ। ਮੇਰਾ ਮਕਸਦ ਇੱਕ ਹੀ ਸੀ ਕਿ ਆਪਾਂ ਮੁੰਡੇ ਕੁੜੀਆਂ ਨੂੰ ਚੰਗੀ ਸੇਧ ਦਈਏ, ਯੋਗਾ ਦੀ, ਗੇਮ ਦੀ, ਪੜ੍ਹਾਈ ਦੇ ਵਿੱਚ ਆਪਾਂ ਲਾਈਏ, ਤਾਂ ਕਿ ਬੱਚੇ ਅੱਗੇ ਜਾ ਕੇ ਸੋਸ਼ਲ ਮੀਡੀਆ ਦਾ ਸਹੀ ਫਾਇਦਾ ਉਠਾਈਏ ਤੇ ਆਪਣੀ ਗੇਮ, ਆਪਣੀ ਪੜ੍ਹਾਈ ਦੇ ਵਿੱਚ ਦਿਮਾਗ ਪੱਖੋਂ, ਸਰੀਰ ਪੱਖੋਂ, ਆਤਮਾ ਦੇ ਵਿੱਚ ਵਧੀਆ ਨਿਰਭਰ ਆਪਣੇ ਆਪ ਤੇ ਹੋ ਕੇ ਗੇਮ ਦੇ ਵਿੱਚ ਅੱਗੇ ਵਧੋ।
ਸੋ ਮਾਣ ਵਾਲੀ ਗੱਲ ਹੈ, ਜ਼ੋਰਦਾਰ ਕਲੈਪਿੰਗ ਸਾਡੇ ਇਸ Gurpreet Singh Heera ਜੀ ਲਈ, ਵੈਟਰਨ ਐਥਲੀਟ ਤੇ।
ਸੋ ਸਾਡੇ ਮਾਸਟਰ ਬਲਵਿੰਦਰ ਸਿੰਘ ਜੀ, ਜਿਨ੍ਹਾਂ ਨੇ ਦੱਸਿਆ ਕਿ ਸਾਡੇ ਰਣਧੀਰ ਭਾਜੀ, ਭਾਵੇਂ ਇਹਨਾਂ ਨੂੰ ਇੱਥੋਂ ਚੰਡੀਗੜ੍ਹ ਭਜਾ ਲਓ, ਫੁੱਲ ਸਪੀਡ ਹੈ ਇਸ ਉਮਰ ਦੇ ਵਿੱਚ ਵੀ। ਸੋ ਅਸੀਂ ਮਾਸਟਰ ਜੀ ਦੇ ਵੀ ਧੰਨਵਾਦ ਕਰਦੇ ਹਾਂ। ਤੇ ਸਾਡੇ ਜੱਗਾ ਵੀਰ ਜੀ ਉਨਾਹਠ ਗਿਆਰਾਂ, ਇਹਨਾਂ ਦੀ ਇੰਸਟਾਗ੍ਰਾਮ ਆਈਡੀ ਹੈ। ਸ਼ਾਮ ਨੂੰ ਚਾਰ ਤੋਂ ਲੈ ਕੇ ਛੇ ਵਜੇ ਤੱਕ ਬੈਂਸਾ ਪਿੰਡ ਦੇ ਲਾਗੇ ਡੀਏਵੀ ਸਕੂਲ ਹੈ ਨੂਰਪੁਰ ਬੇਦੀ ਦੇ ਲਾਗੇ, ਉੱਥੇ ਮਿਲਦੇ ਆ। ਕਿਸੇ ਵੀ ਬੱਚੇ ਦਾ ਡਾਈਟ ਬਾਰੇ, ਐਕਸਰਸਾਈਜ਼ ਬਾਰੇ ਪੁੱਛਣਾ ਤਾਂ ਅਸੀਂ ਇਹਨਾਂ ਦਾ ਨੰਬਰ ਵੀ ਬੋਲ ਦਿੰਦੇ ਆ। ਨੰਬਰ ਵੀ ਤੁਸੀਂ ਨੋਟ ਕਰ ਲੈਣਾ ਥੋੜੇ ਸਮੇਂ ਬਾਅਦ, ਤੇ ਇਹਨਾਂ ਦੀ ਇੰਸਟਾਗ੍ਰਾਮ ਆਈਡੀ ਵੀ ਤੁਸੀਂ ਸਬਸਕ੍ਰਾਈਬ ਕਰ ਲੈਣੀ ਹੈ। ਡਾਈਟ ਬਾਰੇ ਕੋਈ ਗਿਆਨ, ਜਿਸ ਤਰ੍ਹਾਂ ਦੱਸਿਆ ਇਹਨਾਂ ਨੇ ਕਿ ਸਾਡਾ ਜਿਹੜਾ ਅਸਲੀ ਕੰਮ ਹੈ ਉਹ ਢਿੱਡ ਤੋਂ ਸ਼ੁਰੂ ਹੁੰਦਾ, ਗੱਟ ਤੋਂ। ਅਸਲੀ ਘਰ ਦਾ ਕੰਮ ਰਸੋਈ ਤੋਂ ਸ਼ੁਰੂ ਹੁੰਦਾ।
ਬੱਚਿਓ, ਜਦ ਇਹ ਖੇਡ ਗਰਾਊਂਡ ਚ ਆਉਂਦਾ ਏ, ਇਹ ਤਾਂ ਹੋਣਾ ਬੱਚਿਓ ਮਾਨ ਸਨਮਾਨ। ਇਹਨੂੰ ਕਿਤੇ ਆਈਫੋਨ ਮਿਲਦਾ, ਕਿਤੇ ਸੈਮਸੰਗ ਦਾ ਫੋਨ ਮਿਲਦਾ, ਕਿਤੇ ਦੇਸੀ ਘਿਓ ਦਾ ਪੀਪਾ ਮਿਲਦਾ। ਇਹ ਤਾਂ ਮਿਲਦਾ ਜਦੋਂ ਇਹ ਗਰਾਊਂਡ ਨਾਲ ਜੁੜਿਆ ਹੋਇਆ। ਮਾਸਟਰ ਜੀ, ਜਿੱਦਾਂ ਤੁਸੀਂ ਦੱਸਿਆ ਕਿ ਇਸ ਪਿੰਡ ਦੇ ਬੜੇ ਨੌਜਵਾਨ ਵੱਡੇ ਵੱਡੇ ਪਲੇਅਰ ਨੇ, ਇਹ ਵੀ ਮੁੰਡਾ
ਕਹਿੰਦੇ ਸਿਰਾ ਕਰਾ ਗਿਆ, ਸਿਰਾ ਕਰਾ ਗਿਆ।
ਸ਼ਾਬਾਸ਼ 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 ਸ਼ਾਬਾਸ਼।
ਬਹੁਤ।
ਬਈ।
ਦੋ ਤਿੰਨ, ਤਾੜੀਆਂ। ਬੱਲੇ ਬੱਲੇ, ਇਹ ਜਿੰਨੇ ਤਿੱਖੇ ਉਹਨੇ ਤਿੱਖੇ ਐ, ਇਹ ਜਿੰਨੇ ਤਿੱਖੇ ਉਹਨੇ ਤਿੱਖੇ ਐ। ਆਹ ਦੇਖੋ ਨੇਰੀਆਂ ਆਉਂਦੀਆਂ ਏ। ਅਸੀਂ ਧੰਨਵਾਦ ਕਰਦੇ ਹਾਂ ਸਾਡੇ ਮਾਸਟਰ ਜੀ ਦਾ ਜੀ, ਇਸ ਸਕੂਲ ਦੇ ਵਿੱਚ ਬੱਚਿਆਂ ਨੂੰ ਪੜ੍ਹਾਉਂਦੇ ਆ, ਕਰਦੇ ਆ, ਜਿਨ੍ਹਾਂ ਵੱਲੋਂ ਆਸ਼ੀਰਵਾਦ ਦਿੱਤਾ ਜਾਂਦਾ ਇਹਨਾਂ ਬੱਚਿਆਂ ਨੂੰ ਤੇ ਗਿਆਰਾਂ ਸੌ ਰੁਪਈਆ ਇਹਨਾਂ ਬੱਚਿਆਂ ਨੂੰ ਰਿਫਰੈਸ਼ਮੈਂਟ ਦੇ ਤੌਰ ਤੇ। ਜਿਹੜਾ ਕਹਿੰਦੇ ਇੱਕ ਨੰਬਰ ਤੇ ਆ ਰਿਹਾ ਇਸ ਵੇਲੇ, ਇਹ ਸੌ ਮੀਟਰ ਦਾ ਚੈਂਪੀਅਨ ਹੈ ਮੁੰਡਾ ਜ਼ਿਲ੍ਹੇ ਦਾ।
ਸ਼ਾਬਾਸ਼ ਪੁੱਤ, ਚੱਲ ਭਲਵਾਨ, ਸ਼ਾਬਾਸ਼, ਖਿੱਚ ਕੇ।
ਹਲੇ ਤੱਕ ਸ਼ੁਰੂਆਤ ਦਾ ਬੱਚਾ ਰੱਬ ਦੇ ਬਖਸ਼ੇ ਤਾਜ ਦੀ ਵਧੀਆ ਲੱਗੀਆਂ ਰਾਹਾਂ ਨੇ ਕੇਂਦਰ ਤੋਂ ਸਰਦਾਰ ਜੀ। ਬੱਲੇ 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 ਤੇਰੀ। Two three. ਆਓ
ਟੈਨਸ਼ਨ ਫ੍ਰੀ ਜ਼ਿੰਦਗੀ ਹੋ ਜਾਂਦੀ ਹੈ। ਬਾਪੂ ਜੀ ਕਹਿੰਦੇ ਟੈਨਸ਼ਨ ਨਹੀਂ ਲੈਣੀ।
ਮੈਂ ਇੱਕ ਛੋਟੀ ਜਿਹੀ ਇੱਕ ਉਦਾਹਰਨ ਦੇ ਕੇ ਦਿਖਾਊਂਗਾ। ਚੱਢਾ ਸਾਹਿਬ ਨੂੰ ਮੇਰੀ ਚਲੋ ਉਮਰ ਦਾ ਤਾਂ ਯਕੀਨ ਨਹੀਂ ਹੋਇਆ, ਪਰ ਮੈਂ ਇੱਕ ਆਪਣਾ ਇੱਕ ਛੋਟਾ ਜਿਹਾ ਇਵੈਂਟ ਕਰਕੇ ਦਿਖਾਉਂਦਾ ਵੀ ਗਰਾਊਂਡਾਂ 'ਚ ਕਿੰਨੀ ਤਾਕਤ ਹੁੰਦੀ ਹੈ, ਹੈਨਾ? ਵੀ ਜਿੰਮਾਂ ਵਾਲੇ ਨਹੀਂ ਸ਼ਾਇਦ ਉਹ ਕਰ ਸਕਦੇ ਜੋ ਮੈਂ ਕਰਕੇ ਦਿਖਾਊਂਗਾ ਇੱਕ ਇੱਕ ਸਕਿੰਟ ਵਾਸਤੇ ਬਸ। ਆ ਲਓ।
ਕਿ ਬੱਚੇ ਇਹ ਪ੍ਰਾਇਮਰੀ ਸਕੂਲ mianpur ਦੇ ਬੱਚੇ ਹਨ, ਜੋ ਕਿ ਅੱਗੇ ਜਾ ਕੇ ਅ, ਅਗਲੀ ਸਟਰੀਮ ਵਿੱਚ ਆ ਜਾਂਦੇ ਹਨ। ਐਥਲੈਟਿਕਸ ਦਾ ਤਹੀਆ ਲੈ ਕੇ ਚੱਲੇ ਤੇ ਸੌ ਮੀਟਰ, ਦੋ ਸੌ ਮੀਟਰ ਲੌਂਗ ਜੰਪ ਦੇ ਦੋ ਹਜ਼ਾਰ ਪੰਦਰਾਂ ਤੋਂ ਲਗਾਤਾਰ ਵਿਨਰ ਹੈ ਇਹ ਸਕੂਲ ਦੇ ਬੱਚੇ। ਧੰਨਵਾਦ ਸਪੈਸ਼ਲ ਗੁਰਪ੍ਰੀਤ ਹੀਰਾ ਜੀ ਦਾ, ਜਿਨ੍ਹਾਂ ਨੇ ਨਾ ਬੱਚਿਆਂ ਦੇ ਲਈ ਮਾਇਕ ਸਹਾਇਤਾ ਕੀਤੀ ਹੈ ਤੇ ਅਸੀਂ ਅੱਗੇ ਵੀ ਅ, ਇਸ ਪਿੰਡ ਦੇ ਨਗਰ ਦੇ ਬੱਚਿਆਂ ਨੂੰ ਲੈ ਕੇ ਚੱਲਾਂਗੇ ਤੇ ਇਹੋ ਜਿਹੇ ਪ੍ਰੋਗਰਾਮ ਅਸੀਂ ਹਰੇਕ ਮੰਥਲੀ ਦੇਵਾਂਗੇ। ਆਪਣੇ ਬੱਚਿਆਂ ਨੂੰ ਕਿਰਪਾ ਕਰਕੇ ਇੱਥੇ ਲੈ ਕੇ ਆ ਜਿਓ। ਇੱਕ ਉਹਨਾਂ ਦਾ ਟ੍ਰੇਨਿੰਗ ਸ਼ਡਿਊਲ ਵੀ ਦੇਵਾਂਗੇ। ਇਹ ਸਾਡੀ ਟੀਮ ਹੈ, ਸਾਡੇ ਬੜੇ ਵਧੀਆ ਸਾਡੇ ਕੋਲ ਕੋਚ ਬੈਠੇ ਆ। ਅਸੀਂ ਇਹਨਾਂ ਦਾ ਪ੍ਰੋਗਰਾਮ ਦੇਵਾਂਗੇ ਤੇ ਆਉਣ ਵਾਲੇ ਸਮੇਂ 'ਚ ਅਸੀਂ ਅ, ਬਹੁਤ ਵਧੀਆ ਤੁਹਾਡੇ ਸਾਹਮਣੇ ਤੰਦਰੁਸਤ ਮਿਸ਼ਨ ਪੰਜਾਬ ਲੈ ਕੇ ਚੱਲਾਂਗੇ ਤੇ ਇਹ ਇੱਕ ਬਹੁਤ ਵੱਡਾ ਪੰਜਾਬ ਦਾ ਇੱਕ ਪ੍ਰੋਗਰਾਮ ਹੋਏਗਾ। ਮਾਈਕ ਓਵਰ ਟੂ ਆਓ ਸਰ, ਪਲੀਜ਼।
ਕਿਉਂਕਿ ਗਰਾਊਂਡਾਂ 'ਚ ਅਸੀਂ ਸਾਰੇ ਬੱਚਿਆਂ ਨੂੰ ਇਦਾਂ ਹੀ ਓਪਨਲੀ ਅਨਾਉਂਸ ਕਰ ਦਿੰਦੇ ਆ। ਜਿੰਮ ਜਾਣਾ ਬਹੁਤ ਵਧੀਆ ਗੱਲ ਹੈ, ਮੈਂ ਨਹੀਂ ਕਹਿੰਦਾ, ਬਟ ਜਿਹੜੀ ਐਕਸਰਸਾਈਜ਼ ਹੈ ਉਹ ਕਿਸੇ ਵੀ ਉਮਰ 'ਚ ਤੁਸੀਂ ਫਿਟਨੈਸ ਹੈ, ਫਿਟਨੈਸ ਦੇ ਅਲੱਗ-ਅਲੱਗ ਮਾਇਨੇ ਹੈ। ਫਿਟਨੈਸ ਕੋਈ ਡੌਲੇ ਬੜੇ ਕਰਨਾ ਫਿਟਨੈਸ ਨਹੀਂ, ਤੈਰਾਕ ਦੀ ਆਪਣੀ ਫਿਟਨੈਸ ਹੈ, ਐਥਲੀਟ ਦੀ ਆਪਣੀ ਹੈ, ਬਾਡੀ ਬਿਲਡਰ ਦੀ ਆਪਣੀ ਹੈ, ਪਾਵਰ ਲਿਫਟਰ ਦੀ ਆਪਣੀ ਹੈ ਤੇ weight lifter ਦੀ ਆਪਣੀ ਹੈ, ਠੀਕ ਹੈ ਨਾ? ਜਿਹੜੀ ਮੈਂ ਅੱਜ ਤੱਕ ਆਪਣੀ ਫਿਟਨੈਸ ਕਮਾਈ, ਉਹਦਾ ਬਾਰੇ ਛੋਟਾ ਜਿਹਾ ਨਮੂਨਾ, ਥੋੜਾ ਜਿਹਾ ਛੋਟਾ ਜਿਹਾ ਨਮੂਨਾ ਦਿਖਾਉਣਾ ਚਾਹੁੰਦਾ। ਸ਼ਾਇਦ ਕਿਸੇ ਤੇ ਹੋ ਸਕਦਾ ਬਹੁਤ ਕਰ ਸਕਦੇ ਹੋਣ, ਪਰ ਜੋ ਮੈਂ ਕਰ ਸਕਦਾ, ਉਂਗਲਾਂ ਤੇ ਡੰਡ ਲਾਉਣ ਦੀ ਹੈ ਜੀ ਮੇਰੀ ਪ੍ਰੈਕਟਿਸ ਅੱਜ ਤੱਕ ਰਹੀ ਹੈ।
ਬਹੁਤ ਵਧੀਆ। ਸਾਡੇ ਜੀਤਪਾਲ ਜੀ ਦਾ ਕਹਿਣਾ ਦਾ ਭਾਵ ਇਹ ਹੈ ਕਿ ਜਿਮ ਵੀ ਜ਼ਰੂਰ ਜਾਓ। ਇਹਨਾਂ ਨੂੰ ਬਹੁਤ ਬਹੁਤ ਮੁਬਾਰਕਬਾਦ, ਜਿਨ੍ਹਾਂ ਨੇ ਇਸ ਉਮਰ ਦੇ ਵਿੱਚ ਵੀ ਜਵਾਨੀ ਵਾਲਾ ਜੋਸ਼ ਲਿਆ ਕੇ ਗਰਾਊਂਡ ਦੇ ਵਿੱਚ ਜਿੱਤ ਪ੍ਰਾਪਤ ਕੀਤੀ ਹੈ।
ਸਵਾ ਲੱਖ ਸੇ ਇੱਕ ਲੜਾਊ ਤਬੇ ਗੁਰੂ ਸਿੰਘ ਨਾਮ ਕਹਾਊ, ਜਦੋਂ ਵੀ ਅੱਗੇ ਆਈ ਆਊਂ ਤੇਰਾ ਖਾਲਸਾ, ਲੱਖਾਂ ਚ ਪਹਿਚਾਣਿਆ ਜਾਊਂ ਤੇਰਾ ਖਾਲਸਾ। ਸੋ ਲੱਖ ਲੱਖ ਮੁਬਾਰਕਬਾਦ ਹੈ ਸਾਰੇ ਪਿੰਡ ਵਾਸੀਆਂ ਨੂੰ। ਇਨਾਮ ਮਿਲਣੇ, ਕੈਸ਼ ਪ੍ਰਾਈਜ਼ ਮਿਲਣੇ ਆ ਟੀਮਾਂ ਨੂੰ ਉੱਥੇ ਐਥਲੈਟਿਕ ਮੀਟ ਦੇ ਵਿੱਚ। ਕਿ ਕਮਲ, ਆਉਣ ਵਾਲੇ ਸਮੇਂ 'ਚ ਹਜੇ ਤੇਰਾ ਬੜਾ ਲੰਬਾ ਟਾਈਮ ਪਿਆ, ਤੂੰ ਇੰਗਲੈਂਡ ਅਮਰੀਕਾ ਜਾ ਕੇ ਵੀ ਆਪਣੀ ਤੇ ਜਗ੍ਹਾ ਤੇ ਜਾ ਕੇ ਆਪਣੀ ਖੇਡ ਦਾ ਪ੍ਰਦਰਸ਼ਨ ਕਰੇ। ਇਹੀ ਆਸ਼ੀਰਵਾਦ ਹੈ ਇਹ ਅਨੰਦਪੁਰ ਸਾਹਿਬ ਦੀ ਧਰਤੀ ਦਾ, ਇਹ ਪਿੰਡ ਦੀਆਂ ਮਾਤਾਵਾਂ ਭੈਣਾਂ ਦਾ, ਵੱਡੇ ਬਜ਼ੁਰਗਾਂ ਦਾ ਇਹੀ ਵੱਡਾ ਆਸ਼ੀਰਵਾਦ ਹੈ। ਹਾਂਜੀ, ਕਮਲ ਦੇ ਗੁਰੂ ਜੀ ਆਓ, ਟੀਚਰ ਜੀ ਕਿਆ ਆਓ, ਇਹਨਾਂ ਨੇ ਵੀ ਆਪਣਾ ਖੇਡ ਦਾ ਪ੍ਰਦਰਸ਼ਨ ਕਰਨਾ ਹੈ। ਠੀਕ ਹੈ ਜੀ।